ਜੋ ਫਲੈਗ ਮਾਰਚ ਕੱਢਿਆ, ਕੀ ਕਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹ ਹੈ ਵੀ ਸਾਡੇ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ, ਉਹਨਾਂ ਦੇ ਹੁਕਮਾਂ ਅਨੁਸਾਰ ਮੇਰੀ ਡਿਊਟੀ ਸ਼ਹਿਰ ਬੁਢਲਾਡਾ ਵਿਖੇ ਫਲਾਈਂਗ ਮਾਰਚ ਤੇ ਨਾਕਿਆਂ ਦੇ ਸੰਬੰਧ 'ਚ ਲੱਗੀ ਸੀ। ਇਸ ਲਈ ਅਸੀਂ ਸ਼ਹਿਰ ਇੱਥੇ ਆਏ ਸੀ ਤੇ ਵੀ ਸਾਰੇ ਸ਼ਹਿਰ ਦੇ ਵਿੱਚ ਫਲਾਈਂਗ ਮਾਰਚ ਕੱਢਿਆ, ਤਾਂ ਜੋ ਕਿ ਜਿਹੜਾ ਤਿਉਹਾਰ ਆ ਰਾਮਲੀਲਾ ਜਾਂ ਦੁਸਹਿਰਾ ਹੈਗਾ ਆ, ਤੇ ਇਸ ਨੂੰ ਬੜੇ ਅ, ਅਮਨ ਤੇ ਅਮਾਨ ਨਾਲ ਮਨਾਇਆ ਜਾ ਸਕੇ।
ਜਿਸ ਤਰ੍ਹਾਂ ਸ਼ਰਾਰਤੀ ਅਨਸਰ ਹੁੰਦੇ ਨੇ, ਉਹਨਾਂ ਨੂੰ ਤੁਸੀਂ ਫਿਰ ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕੋਈ ਸ਼ਰਾਰਤ ਕਰਦੇ ਲੋਕ?
ਜੇ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਆ ਕੋਈ ਵੀ ਹਰਕਤ ਕਰੂਗਾ ਤੇ ਪੁਲਿਸ ਉਹਦੇ ਨਾਲ ਉਸੇ ਤਰ੍ਹਾਂ ਦੀ ਕਾਰਵਾਈ ਕਰੂ।
ਸੈਨਾ ਮੈਡਮ ਨਾਲ ਆਏ ਨੇ ਤੇ ਹੋਰ ਦੁਬਾਰਾ ਫੇਰ ਹਫ਼ਤੇ 'ਚ ਇੱਕ ਦੋ ਵਾਰੀ ਹੋਰ ਕੱਢਣ ਦੀਆਂ ਸਾਨੂੰ ਹੋਇਆ ਫੋਰਸ ਇਕੱਠੇ ਕਰਕੇ, ਤਾਂ ਕਿ ਕੋਈ ਹੋਰ ਵੀ ਕੋਈ ਗੱਲਬਾਤ ਨਾ ਹੋ ਸਕੇ, ਸਾਰੇ ਵਿਅਕਤੀ ਜਾਂ ਹੋਰ ਹਰ ਕੋਈ ਤਿਉਹਾਰਾਂ ਨੂੰ ਚੰਗੀ ਤਰ੍ਹਾਂ ਮਨਾ ਸਕੇ।
ਜਿਹੜੇ ਸਰ ਹੁਣ ਦੀਵਾਲੀ ਦੇ ਪਟਾਕਿਆਂ ਦੇ ਸਟਾਲਾਂ ਲਗਾਈਆਂ ਨੇ, ਉਹਨਾਂ ਵਾਸਤੇ ਕੀ ਹਦਾਇਤਾਂ ਕੀਤੀਆਂ, ਕਿੱਥੇ ਕਿੱਥੇ ਸਟਾਲਾਂ ਲੱਗਣਗੀਆਂ ਉਹਨਾਂ ਦੀਆਂ?
ਇਹ ਸਟਾਲਾਂ ਬਾਹਰ ਲੱਗਣੀਆਂ ਖੁੱਲ੍ਹੀ ਜਗ੍ਹਾ ਤੇ, ਭੀੜ ਭੜੱਕੇ ਵਾਲੀ ਜਗ੍ਹਾ ਤੇ ਨਹੀਂ ਲੱਗਣਗੀਆਂ। ਮਾਣਯੋਗ ਡੀਸੀ ਸਾਹਿਬ ਦੇ ਆਪਣੇ ਹਦਾਇਤਾਂ ਵੀ ਆਈਆਂ ਨੇ ਵੀ ਕਿੰਨੇ ਤੋਂ ਟਾਈਮ ਵੀ ਦਿੱਤਾ ਉਹਦੇ ਵਿੱਚ ਅਖਬਾਰ ਤੇ ਵੀ ਕਿੰਨੇ ਤੋਂ ਕਿੰਨੇ ਪਟਾਕੇ ਚਲਾਏ ਜਾਣਗੇ ਗੁਰਪੁਰਬ ਤੱਕ, ਦੀਵਾਲੀ ਨੂੰ ਵੀ, ਦੁਸਹਿਰੇ ਨੂੰ ਵੀ ਕਿੰਨੇ ਤੋਂ ਕਿੰਨੇ ਸਮੇਂ ਤੱਕ ਉਹਨਾਂ ਦਾ।
ਜਿਹੜੀਆਂ ਵੈਸੇ ਆਰਜੀ ਸਟਾਲਾਂ ਲੱਗਦੀਆਂ, ਉਹ ਜੱਕ- ਦੇਖਿਆ ਜਾਂਦਾ ਕਿ ਆਮ ਸੜਕ ਦੇ ਉੱਪਰ ਹੀ ਅੱਗ ਲੱਗ ਜਾਂਦੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ ਵੀ ਕਿਸ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਆਪਾਂ ਨੂੰ?
ਨਹੀਂ, ਉਹਨਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਹਦਾਇਤ ਕੀਤੀ ਜਾਊਗੀ ਕਿ ਵੀ ਖੁੱਲ੍ਹੀ ਜਗ੍ਹਾ ਤੇ ਲਾਏ ਜਾਣ ਪਟਾਕੇ, ਨਾ ਕਿ ਕਿਸੇ ਨੂੰ ਰਸਤੇ ਰਾਹਗੀਰ ਨੂੰ ਜਾਂ ਜਾਣ ਵਾਲੇ ਨੂੰ ਕਿਸੇ ਨੂੰ ਉਹਦੇ ਬਾਰੇ ਕੋਈ ਤਕਲੀਫ ਆ ਸਕੇ। ਪਟਾਕੇ ਦੂਰ ਲਿਜਾਏ ਜਾਣ ਸ਼ਹਿਰ।
ਸ਼ਹਿਰ ਵਾਲਿਆਂ ਨੂੰ ਕੀ ਸੰਦੇਸ਼ ਦੇ ਰਹੇ ਹੋ ਜੀ ਹੁਣ?
ਸ਼ਹਿਰ ਵਾਲਿਆਂ ਨੂੰ ਦੇ ਰਹੇ ਹਾਂ ਵੀ ਆਪਦਾ ਅਮਨ ਅਮਾਨ ਨਾਲ ਚੰਗੀ ਤਰ੍ਹਾਂ ਤਿਉਹਾਰਾਂ ਨੂੰ ਮਨਾਉਣ ਬਿਨਾਂ ਕਿਸੇ ਡਰ ਭੈ ਤੋਂ। ਕੋਈ ਉਹ ਨਹੀਂ, ਫੋਰਸ ਸਾਡੇ ਕੋਲ ਜ਼ਿਆਦਾ ਹੈਗੀ ਹੈ ਕਾਫੀ ਵੈਸੇ ਵੀ ਉਹਦੀ ਕੋਈ ਪ੍ਰੋਬਲਮ ਨਹੀਂ। ਸਾਰੀ ਗਸ਼ਤਾਂ ਕਰਨਗੇ, ਡਿਊਟੀਆਂ ਲਾਈਆਂ ਜਾਣਗੀਆਂ ਤਿਉਹਾਰਾਂ ਦੇ ਅਨੁਸਾਰ।